ਸਤਿ ਸ਼੍ਰੀ ਅਕਾਲ ਦੋਸਤੋ, 21 ਦਸੰਬਰ ਨੂੰ ਹੋਣ ਵਾਲੀਆਂ ਨਗਰ ਪੰਚਾਇਤ ਦੀਆਂ ਚੋਣਾਂ ਨੂੰ ਲੈ ਕੇ ਵਾਰਡ ਨੰਬਰ 3 ਤੋਂ ਕਾਂਗਰਸ ਪਾਰਟੀ ਵੱਲੋਂ ਉਮੀਦਵਾਰ ਸੁਖੋ ਰਾਣੀ ਧਰਮ ਪਤਨੀ ਸ਼ਿੰਦਰ ਰਾਮ ਨੂੰ ਐਮਸੀ ਦੇ ਉਮੀਦਵਾਰ ਵਜੋਂ ਟਿਕਟ ਦਿੱਤੀ ਗਈ ਅਤੇ ਇਸ ਮੌਕੇ ਉਮੀਦਵਾਰ ਸਿੰਦਰ ਰਾਮ ਅਤੇ ਕਾਂਗਰਸ ਪਾਰਟੀ ਦੇ ਆਗੂਆਂ ਨੇ ਅਪੀਲ ਕੀਤੀ ਕਿ ਵਾਰਡ ਨੰਬਰ 3 ਤੋਂ ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਇਆ ਜਾਵੇ ਅਤੇ ਕਾਂਗਰਸ ਪਾਰਟੀ ਦੇ ਆਗੂਆਂ ਨੇ ਪਾਰਟੀ ਦਾ ਕਿਵੇਂ ਧੰਨਵਾਦ ਕੀਤਾ, ਆਓ ਸੁਣਦੇ ਹਾਂ।
ਸਰਦੂਲਗੜ੍ਹ ਵਾਰਡ ਨੰਬਰ 3 ਦਾ ਰਹਿਣ ਵਾਲਾ ਹਾਂ, ਜੋ ਕਿ ਮੇਰੀ ਧਰਮ ਪਤਨੀ ਨੂੰ ਕਾਂਗਰਸ ਪਾਰਟੀ ਨੇ ਮਾਣ ਬਖਸ਼ਿਆ ਹੈ ਤੇ ਸਾਨੂੰ ਇੱਕ ਮੌਕਾ ਦਿੱਤਾ ਹੈ ਕਿ ਮੈਂ ਅਪੀਲ ਕਰਦਾ ਹਾਂ ਕਿ ਇਹ ਜਨਤਾ ਨੂੰ, ਕਿ 3 ਨੰਬਰ ਵਾਰਡ ਦੇ ਵੋਟਰਾਂ ਨੂੰ ਕਿ ਮੈਨੂੰ ਇੱਕੋ ਇੱਕ ਕੀਮਤੀ ਵੋਟ ਪਾ ਕੇ ਕਾਮਯਾਬ ਬਣਾਓ। ਮੈਂ ਵਿਕਾਸ ਦੇ ਕੰਮਾਂ ਵਾਸਤੇ ਦਿਨ ਰਾਤ ਇੱਕ ਕਰਕੇ ਇਹਨਾਂ ਦਾ ਸਾਥ ਦਊਂਗਾ ਔਰ ਮੈਂ ਦਾਅਵਾ ਕਰਦਾ ਹਾਂ ਕਿ ਮੈਂ ਕਿਸੇ ਵੀ ਕੰਮ ਤੋਂ ਪਿੱਛੇ ਨਹੀਂ ਹਟੂੰਗਾ।
ਨੰਬਰ ਵਾਰਡ ਦੇ ਜਿੰਨੇ ਵੀ ਕਾਂਗਰਸੀ ਭੈਣ ਭਰਾ ਵੋਟਰ ਸਪੋਰਟਰ ਨੇ, ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਜਿਹੜਾ ਮੋਫਰ ਸਾਹਿਬ ਨੇ ਆਪਾਂ ਨੂੰ ਟਿਕਟ ਦੇ ਕੇ ਮਾਣ ਬਖਸ਼ਿਆ ਹੈ, ਆਪਾਂ ਇਸ ਤੇ ਖਰੇ ਉਤਰੀਏ ਤੇ ਆਹ ਸੀਟ ਸੁੱਖੋ ਰਾਣੀ ਜਿਤਾ ਕੇ ਮੋਫਰ ਸਾਹਿਬ ਦੀ ਝੋਲੀ ਪਾਈਏ।
ਅਸੀਂ ਜੀ ਵੱਧ ਤੋਂ ਵੱਧ ਜਿਹੜੀ ਸਾਡੀ ਸੁੱਖੋ ਰਾਣੀ ਨੂੰ ਟਿਕਟ ਦਿੱਤੀ ਗਈ ਹੈ, ਕਾਂਗਰਸ ਪਾਰਟੀ ਨੇ ਸਾਨੂੰ ਬੜਾ ਮਾਣ ਬਖਸ਼ਿਆ ਇਸ ਚੀਜ਼ ਦੇ ਵਿੱਚ। ਹਰ ਇੱਕ ਦੀ ਵੋਟ ਕੱਟ ਕੇ, ਜਿਵੇਂ ਵੀ ਕੁਛ ਲਾ ਕੇ ਸਾਨੂੰ ਪਾਰਟੀ ਨੇ ਮਾਣ ਬੜਾ ਮੁਖ ਸਾਹਿਬ ਨੇ ਬਖਸ਼ਿਆ ਹੈ, ਰਾਜਾ ਵੜਿੰਗ ਜੀ ਨੇ ਬਖਸ਼ਿਆ ਹੈ, ਛੋਟੇ ਭਾਈ ਬਿਕਰਮਜੀਤ ਨੇ ਬਖਸ਼ਿਆ ਹੈ। ਸਾਡੀ ਸਾਰੀ ਜਿੰਨੀ ਵੀ ਲੀਡਰਸ਼ਿਪ ਹੈ, ਸਾਰਿਆਂ ਨੇ ਸਾਨੂੰ ਮਾਣ ਬਖਸ਼ਿਆ ਹੈ। ਅਸੀਂ ਵੀ ਆਪਣੀ ਇਸ ਵਾਰਡ ਨੰਬਰ 3 ਦੀ ਜੋ ਟਿਕਟ ਸਾਨੂੰ ਕਾਂਗਰਸ ਪਾਰਟੀ ਨੇ ਅਲਾਉਡ ਕੀਤੀ ਹੈ, ਉਹ ਅਸੀਂ ਜਿੱਤ ਕੇ ਕਾਂਗਰਸ ਪਾਰਟੀ ਦੀ ਝੋਲੀ ਦੇ ਵਿੱਚ ਪਾਵਾਂਗੇ ਜੀ।
ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਅਪੀਲ ਇਹੀ ਕਰਨਾ ਚਾਹੁੰਦਾ ਜੀ, ਜਿੰਨਾ ਵੀ ਜੋ ਵੀ ਵਿਕਾਸ ਦਾ ਕੰਮ ਹੋਊਗਾ, ਅਸੀਂ ਪਹਿਲ ਦੇ ਆਧਾਰ ਤੇ ਵਿਕਾਸ ਦੇ ਕੰਮ ਕਰਾਵਾਂਗੇ। ਕਿਸੇ ਬੰਦੇ ਨਾਲ ਸਾਡੀ ਕੋਈ ਕਿਸੇ ਕਿਸਮ ਦੀ ਤੇਰ ਮੇਰ ਨਹੀਂ ਹੋਊਗੀ, ਚਾਹੇ ਸਾਨੂੰ ਕੋਈ ਵੋਟ ਪਾਊਗਾ ਚਾਹੇ ਨਾ ਪਾਊਗਾ, ਪਰ ਅਸੀਂ ਇਲੈਕਸ਼ਨ ਜਿੱਤ ਕੇ ਹਰ ਇੱਕ ਬੰਦੇ ਦੇ ਦੁੱਖ ਸੁੱਖ ਦੇ ਵਿੱਚ ਅਸੀਂ ਬਰਾਬਰ ਸਹਾਈ ਹੋ ਕੇ ਖੜਾਂਗੇ।